ਅੱਗੇ ਵੇਖੋ ਜੀ, ਪ੍ਰਭ ਕੋ ਸਿਮਰੈ ਸੇ ਧਨਵੰਤੇ। ਪ੍ਰਭ ਇਹ ਨਾਉਨ ਹੈ। ਹੁਣ ਅੱਗੇ ਪ੍ਰਭ ਦੇ ਭੱਬੇ ਨੂੰ ਔਂਕੜ ਨਹੀਂ ਹੈ, ਧਿਆਨ ਨਾਲ ਵੇਖੋ, ਮੁਕਤਾ ਹੈ, ਕਿਉਂਕਿ ਨਾਲ ਇਹਦੇ ਕੀ ਆ ਗਿਆ? ਕਉ। ਪ੍ਰਭ ਕਉ, ਇਹ ਇਕੱਠਾ ਬੋਲਣਾ ਹੈ, ਇਹ ਸੰਬੰਧਕੀ ਹੈ, ਪ੍ਰੋਪੋਜੀਸ਼ਨ ਹੈ। ਇਸ ਕਰਕੇ ਜਿਹੜਾ ਭੱਬੇ ਦਾ ਔਂਕੜ ਹਟ ਗਿਆ, ਕਉ ਆ ਗਿਆ ਨਾਲ। ਪ੍ਰਭ ਕਉ ਸਿਮਰੈ ਸੇ ਧਨਵੰਤੇ, ਇਹ ਬਹੁਤਿਆਂ ਦੀ ਗੱਲ ਹੋ ਰਹੀ ਹੈ ਜੀ। ਹੁਣ ਸਿਮਰੈ, ਸਿਮਰਨ ਕਰਨ ਵਾਲੇ। ਗੁਰਮਤ ਵਿੱਚ ਨਾ, ਵਾਹਿਗੁਰੂ ਜੀ ਦੀ ਨਜ਼ਰਾਂ ਵਿੱਚ, ਗੁਰੂ ਦੀ ਨਜ਼ਰਾਂ ਵਿੱਚ ਉਹ ਧਨਵੰਤੇ, ਉਹ ਧਨਾਢ ਨੇ, ਧਾਰਮਿਕ ਦੁਨੀਆ ਵਿੱਚ ਧਨਾਢ ਨੇ। ਕਿਉਂ? ਕਿਉਂਕਿ ਕੋਲ ਵਾਹਿਗੁਰੂ ਦਾ ਸਿਮਰਨ ਹੈ। ਜਿਹੜੇ ਸਿਮਰਨ ਕਰਦੇ ਨੇ ਉਹ ਧਨਾਢ ਹੋ ਜਾਂਦੇ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਉਹ ਤੇ ਫਕੀਰ ਨੇ। ਜਿਨ ਕੈ ਹਿਰਦੈ ਤੂੰ ਵਸੈ, ਜਿਨ ਕੈ ਹਿਰਦੈ ਤੂੰ ਵਸੈ, ਜਿਨ ਕੈ ਤੇ ਨਰ ਗੁਣੀ ਗਹੀਰ, ਤੇ ਨਰ ਗੁਣੀ ਗਹੀਰ। ਉਹ ਆਲੇ ਦੁਆਲੇ ਝੋਲੀ ਲੈ ਕੇ ਨਾ, ਠੀਕ ਹੈ, ਫਕੀਰ ਹੋਣਗੇ ਭਾਈ, ਆਪਾਂ ਇਹਨਾਂ ਨਾਲ ਸਾਂਝ ਪਾਣੀ ਹੈ। ਉਹ ਧਨਾਢ ਨੇ। ਪ੍ਰਭ ਕੋ ਸਿਮਰੈ ਸੇ ਪਤਵੰਤੇ। ਪਤਵੰਤੇ ਹੁੰਦਾ ਇੱਜ਼ਤ। ਉਹ ਧਾਰਮਿਕ ਦੁਨੀਆ ਵਿੱਚ ਬੜੀ ਇੱਜ਼ਤ ਹੁੰਦੀ ਹੈ। ਉੱਥੇ ਪੈਸੇ ਵਾਲੀ ਜਿਹਦੇ ਕੋਲ ਅਰਬਾਂ ਖਰਬਾਂ, ਇੱਕ ਬੰਦੇ ਕੋਲ ਦਸ ਹਜ਼ਾਰ ਵੀ ਨਹੀਂ, ਪਰ ਉਹਨੇ ਸੱਚੇ ਨਾਮ ਦੀ ਕਮਾਈ ਕੀਤੀ ਹੈ, ਉਸ ਵਰਗੀ ਇੱਜ਼ਤ ਨਹੀਂ ਹੋ ਸਕਦੀ ਧਨਾਢ ਦੀ। ਕਿਉਂ? ਕਿਉਂਕਿ ਇਹ ਨਾਮ ਦੇ ਧਨਾਢ ਨੇ, ਇਹਨਾਂ ਦੀ ਸੱਚੀ ਇੱਜ਼ਤ ਹੈ। ਧਾਰਮਿਕ ਦੁਨੀਆ ਵਿੱਚ ਉਹ ਇੱਜ਼ਤ ਵਾਲੇ ਹੋ ਜਾਂਦੇ ਨੇ। ਜਿਸ ਦਾ ਉਹ ਸਿਮਰਨ ਕਰਦੇ ਨੇ ਨਾ, ਉਹ ਖੁਦ ਰਾਜੇ ਹੋ ਜਾਂਦੇ ਨੇ, ਆਪਣੇ ਰਾਜੇ ਬਣ ਜਾਂਦੇ ਨੇ, ਕਿਉਂਕਿ ਕੋਲ ਸੱਚਾ ਧਨ ਹੈ। ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭੂ ਦੇ ਘਰ ਵਿੱਚ ਉਹ ਪਰਵਾਨ ਨੇ, ਸੱਚਮੁੱਚ ਪਰਵਾਨ ਨੇ। ਵੇਖੋ ਜੀ, ਉੱਪਰ ਸੇ ਲਿਖਿਆ, ਪ੍ਰਭ ਕੋ ਸਿਮਰੈ ਸੇ, ਉੱਪਰ ਇੱਕ ਲਾਂ ਲੱਗੀ ਹੈ, ਬਹੁ ਵਚਨ ਹੈ। ਜਨ ਦੇ ਨੰਨੇ ਦਾ ਔਂਕੜ ਹੁਣ ਹਟ ਗਿਆ, ਇਸ ਕਰਕੇ ਜਿੱਥੇ ਔਂਕੜ ਹੋਵੇ ਇੱਕ ਵਚਨ, ਉੱਥੇ ਸੋ ਜਨ ਆਏਗਾ। ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ, ਉਹ ਸ੍ਰੇਸ਼ਟ ਉੱਤਮ ਪੁਰਖ ਨੇ। ਪ੍ਰਧਾਨ ਉਹੀ ਜਿਹੜੇ ਪਰਮਾਤਮਾ ਨੂੰ ਸਿਮਰਦੇ ਨੇ।
ਜਿਹੜੇ ਸਿਮਰਨ ਕਰਦੇ ਨੇ ਉਹ ਸੁਖੀ ਨੇ। ਦੋ ਤਰ੍ਹਾਂ ਦੇ ਪ੍ਰਧਾਨ ਦੱਸਿਆ ਗੁਰਬਾਣੀ ਵਿੱਚ, ਇੱਕ ਤੇ ਇਹ ਪ੍ਰਧਾਨ ਤੇ ਇੱਕ ਕੂੜ ਪ੍ਰਧਾਨ ਹੁੰਦਾ। ਪ੍ਰਭ ਕੋ ਸਿਮਰੈ ਸੇ ਬੇਮੋਹਤਾਜੇ। ਹੁਣ ਸੱਸੇ ਨੂੰ ਸਿਹਾਰੀ ਲੱਗੀ ਹੈ ਜੀ, ਵੇਖੋ ਇਹਨੂੰ ਸੇ ਇਸ ਢੰਗ ਨਾਲ, ਇਹਨੂੰ ਸੇ ਲੰਮਾ ਨਹੀਂ ਕਰਨਾ। ਬੇਮੋਹਤਾਜੇ, ਸੇ ਦਾ ਉਚਾਰਨ ਜੀਭ ਦੀ ਪੁੰਗਲੀ ਤੇ ਹੋਵੇਗਾ। ਸੇ ਜਿਹੜੀ ਉੱਤੇ ਸੇ ਦੀ ਲਾਂ ਵਾਂਗ ਨਹੀਂ ਇਹਨੂੰ ਬੋਲਣਾ, ਸੇ ਇਸ ਢੰਗ ਨਾਲ ਬੋਲਣਾ ਹੈ। ਪ੍ਰਭ ਕੋ ਸਿਮਰੈ ਸੇ ਬੇਮੋਹਤਾਜੇ, ਸਭ ਦੀ ਮੁਹਤਾਜੀ ਖਤਮ। ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਦੇ ਨੇ। ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਭਾਖ ਸੁਆਮੀ। ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ, ਜਿਹੜੇ ਆਪਣੇ ਆਪ 'ਚ ਸੰਪੂਰਨ ਹਨ। ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਉਹ ਆਪਣੇ ਰਾਜੇ ਆਪ ਹੋ ਗਏ। ਪ੍ਰਭ ਕੋ ਸਿਮਰੈ ਸੇ ਸੁਖ ਵਾਸੀ। ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਦੇ ਨੇ, ਜਿਹੜੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਨੇ, ਉਹ ਭਾਗਸ਼ਾਲੀ ਮਨੁੱਖ, ਉਹ ਸੁੱਖਾਂ ਵਿੱਚ ਵਸਣ ਵਾਲੇ ਹੋ ਜਾਂਦੇ ਨੇ, ਸਦਾ ਸੁਖੀ ਵਸਦੇ ਨੇ। ਪ੍ਰਭ ਕੋ ਸਿਮਰੈ ਸਦਾ ਅਵਿਨਾਸ਼ੀ। ਵਾਹਿਗੁਰੂ ਦੇ ਨਾਲ ਨਾਲ ਜਿਵੇਂ ਅਵਿਨਾਸ਼ੀ ਉਹ ਅਵਿਨਾਸ਼ੀ ਪੁਰਖ ਹੈ, ਸਭ ਮੈਂ ਰਹਿਆ ਸਮਾਏ। ਹੁਣ ਡੈਸਟੋਰਾਏ ਤਾਂ ਸਰੀਰ ਸਭ ਦਾ ਹੋਣਾ, ਕੋਈ ਕਥਾਵਾਚਕ ਹੈ, ਕੋਈ ਪ੍ਰਚਾਰਕ ਹੈ, ਕੋਈ ਹੈ, ਸਭ ਦਾ ਸਰੀਰ ਮਾਟੀ ਮਾਟੀ ਹੋਈ ਏਕ ਹੋਣਾ। ਹੁਣ ਇੱਥੇ ਅਵਿਨਾਸ਼ੀ ਆਇਆ, ਮਤਲਬ ਸੂਰ ਵੀਰ ਬਚਨ ਕੇ ਬਲੀ ਕੌਲਾ ਬਪੁਰੀ ਸੰਤੀ ਛਲੀ। ਉਹ ਗੁਰਮੁਖ ਬੇਪਰਵਾਹ ਹੋ ਜਾਂਦੇ ਨੇ ਜੀ, ਸਭ ਕੁਝ ਉਹਨਾਂ ਦੇ ਵੱਸ ਵਿੱਚ ਆ ਜਾਂਦਾ। ਸਿਮਰਨ ਤੇ ਲਾਗੇ, ਨੰਨੇ ਨੂੰ ਸਿਹਾਰੀ ਆ ਗਈ ਸਿਮਰਨ ਦੇ। ਸਿਮਰਨ ਤੇ ਲਾਗੇ, ਸਿਮਰਨ ਵਿੱਚ ਉਹ ਲੱਗਦੇ ਨੇ ਜਿਨ ਆਪ ਦਿਆਲਾ, ਜਿਨ੍ਹਾਂ ਤੇ ਮਾਲਕ ਦੀ ਦਿਆਲਤਾ ਹੁੰਦੀ ਹੈ, ਦਇਆ ਹੁੰਦੀ ਹੈ। ਦਇਆ ਤੇ ਸਭ ਤੇ ਹੈ, ਪਰ ਉਦਮੀ ਤੇ ਕੋਈ ਹੁੰਦਾ ਹੈ ਨਾ। ਉਦਮ ਵੀ ਵਾਹਿਗੁਰੂ ਜੀ ਕਿਸੇ ਨੂੰ ਬਖਸ਼ਦੇ, ਉਦਮ ਤੇ ਦੁਨੀਆ ਦਾ ਬੋਰ ਹੈ, ਬਾਹਰ ਬਾਹਰਲੇ ਪਾਸੇ ਨੂੰ ਤੇ ਬਹੁਤ ਹੈ ਉਦਮ, ਨੱਠ ਭੱਜ ਬੜੀ ਹੈ। हम जब भी तुम्हारे दर पे गए, हाथों में लेके फूल गए, वो हर सो फिरना मक्के का, हर चीज तुम्हारी याद रही, पैगाम तुम्हारा भूल गए। ਉਹ ਤੇ ਭੁੱਲ ਗਏ ਨਾ ਰਸਤਾ ਜੋ ਦੱਸਿਆ ਸੀ। ਨਾਨਕ ਜਨ ਕੀ ਮੰਗੈ ਰਵਾਲਾ, ਇਹਨਾਂ ਜਨਾਂ ਦੀ ਧੂੜੀ ਮੈਂ ਮੰਗਦਾ, ਇਹੋ ਜਿਹੇ ਸੇਵਕਾਂ ਦੀ ਮੈਂ ਧੂੜੀ ਮੰਗਦਾ ਜੀ।